British Columbia ਦੇ ਵਿੱਚ ਅਰਥਕੁਏਕ ਦਾ ਖਤਰਾ ਇਨ ਫਿਊਚਰ ਬਣਿਆ ਹੋਇਆ ਹੈ, ਜਿਸ ਕਾਰਨ ਲੋਕਾਂ ਨੂੰ ਅਲਰਟ ਜਾਰੀ ਕਰਨ ਵਾਸਤੇ ਫੈਡਰਲ ਸਰਕਾਰ ਦੇ ਨਾਲ ਸਹਿਮਤੀ ਤਹਿਤ ਇੱਕ ਵਾਰਨਿੰਗ ਸਾਈਨ ਲਿਆਉਣ ਦੀ ਤਿਆਰੀ ਕੀਤੀ ਜਾ ਰਹੀ ਹੈ, ਜਿਸ ਦੇ ਤਹਿਤ ਅਰਥਕੁਏਕ ਤੋਂ ਦਸ ਸੈਕਿੰਡ ਪਹਿਲਾਂ ਲੋਕਾਂ ਨੂੰ ਸਾਰੇ ਮਾਧਿਅਮ ਦੇ ਰਾਹੀਂ ਇਸ ਬਾਰੇ ਜਾਣਕਾਰੀ ਦਿੱਤੀ ਜਾਏਗੀ। ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਅਰਥਕੁਏਕ ਬਾਰੇ ਪਹਿਲਾਂ ਜਾਣਕਾਰੀ ਦੇਣ ਦੇ ਲਈ ਭੂਚਾਲ ਦੀ ਸ਼ੁਰੂਆਤੀ ਖੋਜ ਪ੍ਰਣਾਲੀ ਨੂੰ ਸ਼ੁਰੂ ਕੀਤਾ ਗਿਆ ਹੈ। ਇਸ ਸਿਸਟਮ ਨਾਲ ਲੋਕਾਂ ਅਤੇ ਇਨਫਰਾਸਟ੍ਰਕਚਰ ਦੇ ਨੁਕਸਾਨ ਨੂੰ ਬਚਾਉਣ ਦੇ ਲਈ ਕਦਮ ਚੁੱਕੇ ਜਾ ਸਕਦੇ ਹੈ। ਚੇਤਾਵਨੀ ਦਸ ਸੈਕਿੰਡ ਪਹਿਲਾਂ ਦਿੱਤੀ ਜਾ ਸਕਦੀ ਹੈ। ਫੈਡਰਲ ਐਨਰਜੀ ਅਤੇ ਨੈਚੁਰਲ ਰਿਸੋਰਸ ਮਿਨਿਸਟਰ ਜੋਨਾਥਨ ਵਿਲਕਿਨਸਨ ਦਾ ਕਹਿਣਾ ਹੈ ਕਿ ਇਸ ਨਾਲ ਕਿਸੇ ਤੇਜ਼ ਭੂਚਾਲ ਦਾ ਪਤਾ ਲੱਗਣ ਉੱਤੇ ਸੈੱਲਫੋਨ, ਰੇਡੀਓ ਅਤੇ ਟੈਲੀਵਿਜ਼ਨ ਰਾਹੀਂ ਬ੍ਰਿਟਿਸ਼ ਕੋਲੰਬੀਆ ਵਾਸੀਆਂ ਨੂੰ ਅਲਰਟ ਆਪਣੇ ਆਪ ਚਲੇ ਜਾਣਗੇ। ਉਹਨਾਂ ਅਨੁਸਾਰ ਫੈਡਰਲ ਅਤੇ ਬ੍ਰਿਟਿਸ਼ ਕੋਲੰਬੀਆ ਦੀ ਸਰਕਾਰ ਦੇ ਵੱਲੋਂ ਸਾਂਝੇ ਤੌਰ ਤੇ ਐਲਾਨੀ ਗਈ ਇਸ ਪ੍ਰਣਾਲੀ ਨਾਲ ਕਾਫੀ ਕੁਝ ਨੁਕਸਾਨ ਹੋਣ ਤੋਂ ਬਚ ਸਕਦਾ ਹੈ। ਖਾਸ ਕਰਕੇ ਟਨਲ ਅਤੇ ਬ੍ਰਿਜ ਦੇ ਉੱਪਰ ਕਾਰਵਾਈ ਨੂੰ ਤੁਰੰਤ ਰੋਕਿਆ ਜਾ ਸਕਦਾ ਹੈ ਅਤੇ ਆਵਾਜਾਈ ਠੱਪ ਹੋ ਜਾਏਗੀ। ਜ਼ਿਕਰਯੋਗ ਹੈ ਕਿ ਨਵੀਂ ਪ੍ਰਣਾਲੀ ਭੂਚਾਲ ਦੇ ਸੰਵੇਦਨਸ਼ੀਲ ਖੇਤਰਾਂ ਦੀ ਰੱਖਿਆ ਲਈ ਚੇਤਾਵਨੀ ਪ੍ਰਣਾਲੀ ਵਿਕਸਿਤ ਕਰਨ ਲਈ ਫੈਡਰਲ ਸਰਕਾਰ ਦੀ ਛੱਤੀ ਮਿਲੀਅਨ ਡਾਲਰ ਦੀ ਯੋਜਨਾ ਹੈ। ਉਹਨਾਂ ਆਖਿਆ ਕਿ ਇਸ ਪ੍ਰਣਾਲੀ ਦਾ ਵਿਸਤਾਰ ਕਿਊਬਿਕ, ਪੂਰਬੀ ਓਨਟਾਰੀਓ ਅਤੇ ਬ੍ਰਿਟਿਸ਼ ਕੋਲੰਬੀਆ ਦੇ ਲਈ ਕੀਤਾ ਗਿਆ ਹੈ। ਕਾਬਲੇ ਗੌਰ ਹੈ ਕਿ ਪਿਛਲੇ ਸਮੇਂ ਦੌਰਾਨ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਭੂਚਾਲ ਦਾ ਖਤਰਾ ਪਹਿਲਾਂ ਦੇ ਨਾਲੋਂ ਵਧਿਆ ਹੈਗਾ, ਜਿਸ ਦੇ ਚਲਦਿਆਂ ਇੰਸ਼ੋਰੈਂਸ ਰੇਟਾਂ ਦੇ ਵਿੱਚ ਵੀ ਫਰਕ ਪਿਆ ਹੈ ਅਤੇ ਲੋਕਾਂ ਨੂੰ ਇਹ ਵੀ ਸਲਾਹ ਦਿੱਤੀ ਜਾ ਰਹੀ ਹੈ ਕਿ ਉਹ ਖਾਸ ਕਰਕੇ ਅਰਥਕੁਏਕ ਨੂੰ ਆਪਣੀ ਇੰਸ਼ੋਰੈਂਸ ਕਵਰੇਜ ਦੇ ਵਿੱਚ ਜ਼ਰੂਰ ਲਿਆਉਣ, ਕਿਉਂਕਿ ਭਵਿੱਖ ਦੇ ਵਿੱਚ ਇੱਥੇ ਅਰਥਕੁਏਕ ਆ ਸਕਦੇ ਨੇ, ਕਿਉਂਕਿ ਸਮੇਂ-ਸਮੇਂ ਤੇ ਸਰਕਾਰਾਂ ਦੇ ਵੱਲੋਂ ਜੋ ਖੋਜ ਪ੍ਰਣਾਲੀ ਕੀਤੀ ਜਾਂਦੀ ਹੈ, ਉਸ ਤੋਂ ਇਸ ਸੰਬੰਧੀ ਰੂਪਰੇਖਾ ਤਿਆਰ ਹੁੰਦੀ ਹੈ ਤੇ ਬਹੁਤ ਸਾਰੀਆਂ ਕੰਪਨੀਆਂ ਦੇ ਵੱਲੋਂ ਵੀ ਇਸ ਸੰਬੰਧੀ ਕਦਮ ਚੁੱਕੇ ਜਾਂਦੇ ਨੇ। ਇਸੇ ਤਹਿਤ ਹੀ ਫੈਡਰਲ ਸਰਕਾਰ ਵੱਲੋਂ ਬ੍ਰਿਟਿਸ਼ ਕੋਲੰਬੀਆ ਤੇ ਬਾਕੀ ਭੂਚਾਲ ਪ੍ਰਭਾਵਿਤ ਇਲਾਕੇ ਜਿੱਥੇ ਇਨ ਫਿਊਚਰ ਅਰਥਕੁਏਕ ਆ ਸਕਦੇ ਨੇ, ਉੱਥੇ ਇਸ ਤਰ੍ਹਾਂ ਦਾ ਸਿਸਟਮ ਬਣਾਇਆ ਜਾ ਰਿਹਾ ਕਿ ਭੂਚਾਲ ਆਉਣ ਤੋਂ ਕੁਝ ਸਮਾਂ ਪਹਿਲਾਂ ਅਲਰਟ ਜਾਰੀ ਹੋਵੇ ਅਤੇ ਬ੍ਰਿਜਾਂ, ਟਨਲ ਦੇ ਵਿੱਚ ਆਵਾਜਾਈ ਨੂੰ ਰੋਕਿਆ ਜਾਵੇ। ਇਸ ਤੋਂ ਇਲਾਵਾ ਲੋਕ ਆਪਣੇ ਘਰ ਵਿਹਲੇ ਕਰ ਸਕਣ, ਜਿਸ ਦੇ ਲਈ ਇਹ ਅਲਰਟ ਜਾਰੀ ਕੀਤੇ ਜਾਣਗੇ। ਵਿਰੋਧੀ ਧਿਰ ਦੇ ਲੀਡਰ ਪੀਅਰੇ ਪੋਲੀਅਵ ਦੇ ਵੱਲੋਂ ਐਨਡੀਪੀ ਲੀਡਰ ਜਗਮੀਤ ਸਿੰਘ ਹੋਰਾਂ ਨੂੰ ਇੱਕ ਚਿੱਠੀ ਲਿਖੀ ਗਈ ਹੈ। ਉਸ ਚਿੱਠੀ ਦੇ ਜ਼ਰੀਏ ਉਹਨਾਂ ਲਿਬਰਲਸ ਤੋਂ ਸਮਰਥਨ ਵਾਪਸ ਲੈਣ ਦੀ ਅਪੀਲ ਕੀਤੀ ਹੈ। ਪੀਅਰੇ ਪੋਲੀਅਵ ਨੇ ਚਿੱਠੀ ਦੇ ਵਿੱਚ ਕਿਹਾ ਕਿ ਇਸ ਸਮੇਂ ਕਾਸਟ ਆਫ ਲਿਵਿੰਗ ਵਧੀ ਹੋਈ ਹੈ ਤੇ ਕੈਨੇਡੀਅਨਸ ਜਿਸ ਸੰਕਟ ਦੇ ਵਿੱਚ ਫਸੇ ਹੋਏ ਨੇ, ਉਹ ਅਗਲੇ ਸਾਲ ਤੱਕ ਇਸ ਸਰਕਾਰ ਨੂੰ ਨਹੀਂ ਝੇਲ ਸਕਦੇ। ਇਸ ਲਈ ਭਰੋਸੇਯੋਗ ਮਤਾ ਲਿਆ ਕੇ ਐਨਡੀਪੀ ਨੂੰ ਉਸ ਦਾ ਸਮਰਥਨ ਨਹੀਂ ਕਰਨਾ ਚਾਹੀਦਾ, ਜਿਸ ਦੇ ਨਾਲ ਇਹ ਸਰਕਾਰ ਡਿੱਗੇਗੀ ਤੇ ਫਾਲ ਦੇ ਵਿੱਚ ਇਲੈਕਸ਼ਨਸ ਸੰਭਵ ਹੋ ਸਕਣਗੀਆਂ। ਕੰਜ਼ਰਵੇਟਿਵ ਲੀਡਰ ਪੀਅਰੇ ਪੋਲੀਅਵ ਨੇ ਐਨਡੀਪੀ ਲੀਡਰ ਜਗਮੀਤ ਸਿੰਘ ਨੂੰ ਇੱਕ ਲੈਟਰ ਲਿਖ ਕੇ ਲਿਬਰਲ ਸਰਕਾਰ ਨੂੰ ਆਪਣੀ ਪਾਰਟੀ ਦਾ ਸਮਰਥਨ ਵਾਪਸ ਲੈਣ ਦੇ ਲਈ ਕਿਹਾ। ਉਹਨਾਂ ਆਖਿਆ ਕਿ ਕੈਨੇਡੀਅਨਸ ਅਗਲੇ ਸਾਲ ਦੀ ਬਜਾਏ ਇਸ ਫਾਲ ਸੀਜ਼ਨ ਦੇ ਵਿੱਚ ਵੋਟਾਂ ਪੈਣ ਤਾਂ ਚੰਗਾ ਹੋਏਗਾ। ਪੋਲੀਅਵ ਨੇ ਲੈਟਰ ਵਿੱਚ ਕਿਹਾ ਕਿ ਕੈਨੇਡੀਅਨਸ ਇਸ ਸਮੇਂ ਇਸ ਮਹਿੰਗੇ ਪੈ ਰਹੇ ਸਿਆਸੀ ਸਮਝੌਤੇ ਨੂੰ ਬਰਦਾਸ਼ਤ ਜਾਂ ਸਹਿਣ ਕਰਨ ਦੀ ਹਾਲਤ ਦੇ ਵਿੱਚ ਨਹੀਂ ਨੇ। ਇਸ ਕਰਕੇ ਤੁਹਾਨੂੰ ਇਸ ਸੈਸ਼ਨ ਦੇ ਵਿੱਚ ਫੈਡਰਲ ਲਿਬਰਲਸ ਤੋਂ ਆਪਣੀ ਹਮਾਇਤ ਵਾਪਸ ਲੈ ਲੈਣੀ ਚਾਹੀਦੀ ਹੈ। ਉਹਨਾਂ ਆਖਿਆ ਕਿ ਇਸ ਗੱਠਜੋੜ ਦੇ ਕਾਰਨ ਕੈਨੇਡੀਅਨਜ਼ ਦਾ ਜੀਣਾ ਦੁੱਭਰ ਹੋਇਆ ਪਿਆ, ਵਧੀ ਹੋਈ ਕਾਸਟ ਆਫ ਲਿਵਿੰਗ ਤੋਂ ਪਰੇਸ਼ਾਨ ਨੇ। ਇਸ ਲਈ ਹੁਣ ਜ਼ਰੂਰਤ ਆ ਗਈ ਹੈ ਕਿ ਸਤੰਬਰ ਦੇ ਵਿੱਚ ਹੀ ਭਰੋਸੇਯੋਗ ਵੋਟ ਕਰਵਾ ਲਈ ਜਾਵੇ ਤੇ ਉਹਦੇ ਬਾਅਦ ਐਨਡੀਪੀ ਆਪਣੀ ਹਮਾਇਤ ਵਾਪਸ ਲਵੇ। ਪੋਲੀਅਵ ਨੇ ਕਿਹਾ ਕਿ ਕੈਬਨਿਟ ਰੀਟਰੀਟ ਦੌਰਾਨ ਪ੍ਰਧਾਨ ਮੰਤਰੀ ਜਸਟਨ ਟਰੂਡੋ ਨੇ ਕੈਬਨਿਟ ਵਿੱਚ ਕੋਈ ਤਬਦੀਲੀ ਨਹੀਂ ਕੀਤੀ, ਜਿਸ ਦਾ ਅਰਥ ਹੈ ਕਿ ਜਿਹੜੇ ਮੰਤਰੀ ਕ੍ਰਾਈਮ, ਇਨਫਲੇਸ਼ਨ, ਹਾਊਸਿੰਗ ਸਮੱਸਿਆ ਦਾ ਹੱਲ ਨਹੀਂ ਕਰ ਸਕੇ, ਉਹ ਬਰਕਰਾਰ ਆਪਣੇ ਅਹੁਦਿਆਂ ਤੇ ਰਹਿਣਗੇ। ਇਹ ਪੁੱਛੇ ਜਾਣ ਉੱਤੇ ਕਿ ਕੈਬਨਿਟ ਵਿੱਚ ਫੇਰਬਦਲ ਕਿਉਂ ਨਹੀਂ ਕੀਤਾ ਗਿਆ, ਤਾਂ ਟਰੂਡੋ ਨੇ ਕਿਹਾ ਕਿ ਉਹ ਚਿਹਰਿਆਂ ਦੀ ਬਜਾਏ ਨੀਤੀ ਆਧਾਰਿਤ ਸਿਆਸਤ ਕਰਦੇ ਨੇ ਅਤੇ ਕੈਨੇਡੀਅਨਜ਼ ਦੀ ਸਰਕਾਰ ਉਹਨਾਂ ਦੀ ਜ਼ਿੰਦਗੀ ਬਿਹਤਰ ਬਣਾਉਣ ਦੇ ਲਈ ਕੰਮ ਕਰ ਰਹੀ ਹੈ। ਇਸ ਹਫ਼ਤੇ ਕੈਬਨਿਟ ਰੀਟਰੀਟ ਦੌਰਾਨ ਪ੍ਰਧਾਨ ਮੰਤਰੀ ਜਸਟਨ ਟਰੂਡੋ ਨੇ ਐਲਾਨ ਕੀਤਾ ਸੀ ਕਿ ਫੈਡਰਲ ਸਰਕਾਰ ਵੱਡੀਆਂ ਤਬਦੀਲੀਆਂ ਕਰਨ ਜਾ ਰਹੀ ਹੈ। ਇਸ ਤੋਂ ਇਲਾਵਾ ਚੀਨ ਦੀਆਂ ਇਲੈਕਟ੍ਰਿਕ ਕਾਰਾਂ ਦੇ ਉੱਪਰ ਸੌ ਪਰਸੈਂਟ ਟੈਰਿਫ ਲਗਾਉਣ ਦੀ ਗੱਲ ਵੀ ਆਈ ਸੀ। ਹਾਲ ਹੀ ਦੇ ਵਿੱਚ ਗਵਰਨਮੈਂਟ ਹਾਊਸ ਲੀਡਰ ਕੈਨੇਨਾ ਗੋਲਡ ਨੇ ਕਿਹਾ ਸੀ ਕਿ ਉਹਨਾਂ ਨੂੰ ਯਕੀਨ ਹੈ ਕਿ ਐਨਡੀਪੀ ਦੇ ਨਾਲ ਹੋਇਆ ਸਮਝੌਤਾ ਦੋ ਹਜ਼ਾਰ ਪੱਚੀ ਜੂਨ ਤੱਕ ਚੱਲੇਗਾ ਤੇ ਇਹ ਤੈਅ ਮਿਆਦ ਤੋਂ ਪਹਿਲਾਂ ਨਹੀਂ ਟੁੱਟੇਗਾ। ਉਹਨਾਂ ਆਖਿਆ ਕਿ ਜੂਨ ਦੇ ਅੰਤ ਤੱਕ ਸਮਝੌਤੇ ਤੇ ਦਸਤਖਤ ਕੀਤੇ ਗਏ ਨੇ ਤੇ ਦੋਵੇਂ ਧਿਰਾਂ ਦੇ ਵੱਲੋਂ ਇਸ ਨੂੰ ਅੱਗੇ ਵਧਾਇਆ ਜਾਏਗਾ। ਪਹਿਲੀ ਵਾਰ ਮਾਰਚ ਦੋ ਹਜ਼ਾਰ ਬਾਈ ਦੇ ਵਿੱਚ ਇਸ ਸਮਝੌਤੇ ਤੇ ਦਸਤਖਤ ਕੀਤੇ ਗਏ ਸਨ, ਜਿਸ ਵਿੱਚ ਐਨਡੀਪੀ ਦੀਆਂ ਕੁਝ ਤਰਜੀਹਾਂ ਦੇ ਬਦਲੇ ਸਰਕਾਰ ਨੂੰ ਭਰੋਸੇ ਦੀ ਵੋਟ ਉੱਪਰ ਸਮਰਥਨ ਦੇਣ ਦੀ ਸਹਿਮਤੀ ਬਣੀ ਸੀ, ਜਿਸ ਦੇ ਰਾਹੀਂ ਲਿਬਰਲਸ ਦੇ ਵੱਲੋਂ dental care, universal pharma care ਅਤੇ ਐਂਟੀ ਸਕੈਬ ਵਰਗੇ ਬਿੱਲ ਲਿਆ ਕੇ ਪਾਸ ਕੀਤੇ ਗਏ। ਪਰ ਹੁਣ ਪੋਲੀਅਵ ਨੇ ਇੱਕ ਵਾਰ ਫਿਰ ਤੋਂ ਜਗਮੀਤ ਸਿੰਘ ਨੂੰ ਲੈਟਰ ਲਿਖ ਕੇ ਕਿਹਾ ਕਿ ਇਸ ਸਮੇਂ ਕੈਨੇਡੀਅਨਸ ਦੀ ਜ਼ਿੰਦਗੀ ਬਿਹਤਰ ਬਣਾਉਣ ਦੇ ਲਈ ਜ਼ਰੂਰੀ ਹੈ ਕਿ ਲਿਬਰਲਸ ਨੂੰ ਚਲਦਾ ਕੀਤਾ ਜਾਵੇ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।